ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੱਛੇ ਵੀ ਇੱਕ ਦਿਨ ਇਸ ਵੀਰ ਨੇ ਮੈਨੂੰ ਵੀਡੀਓ ਭੇਜੀ ਸੀ ਆਪਣੀ ਬਾਂਹ ਦੇ ਇਲਾਜ ਵਾਸਤੇ, ਤੇ ਸਾਰੇ ਵੀਰਾਂ ਨੇ ਪਹਿਲਾਂ ਵੀਡੀਓ ਦੇਖੀ ਵੀ ਹੈ। ਹੁਣ ਮੈਂ ਦੁਬਾਰਾ ਫੇਰ ਦਿਖਾ ਦੇਣਾ। ਵੀਰ ਜੀ, ਮਾੜਾ ਤੁਸੀਂ ਨਾ ਪਹਿਲਾਂ ਕੱਪੜਾ ਚੱਕ ਕੇ ਵੀਰਾਂ ਭਰਾਵਾਂ ਨੂੰ ਦਿਖਾ ਦਿਓ। ਇਹ ਵੀਰ ਦੇ ਇਨਫੈਕਸ਼ਨ ਹੋ ਰਹੀ ਆ, ਮੇਰੇ ਖਿਆਲ ਨਾਲ ਨਾੜਾਂ ਬਰੋਕ ਹੋਣਗੀਆਂ ਕਿ ਇੱਥੋਂ ਪੂਰਾ ਹੀ ਜਿਹੜੀ ਬਾਂਹ ਵਾ ਸਾਰੀ ਗਲੀ ਹੋਈ ਆ। ਮੈਂ ਤੁਹਾਨੂੰ ਜਿਹੜੀ ਦੂਜੀ ਵੀਡੀਓ ਨਾਲ ਇਹਦੇ ਨਾਲ ਲਾ ਦੂੰਗਾ। ਸੋ ਸਾਰੇ ਸੰਗਤ ਨੂੰ ਮੈਂ ਬੇਨਤੀ ਕਰਦਾ, ਬਾਕੀ ਪਿੰਡ ਵਾਲੇ ਵੀਰ ਨੇ ਜਿਹੜੇ ਵੀਰ ਦੀ ਮਦਦ ਕਰਦੇ ਆ ਮਾੜੀ ਮੋਟੀ ਰਾਸ਼ਨ ਪਾਣੀ ਜੋਗੀ, ਵੀਰ ਨੂੰ ਪ੍ਰਸ਼ਾਦਾ ਪਾਣੀ ਲਿਆ ਕੇ ਦਿੰਦੇ ਨੇ। ਵੀਰ ਘਰ ਦੇ ਵਿੱਚ ਇਕੱਲਾ ਹੀ ਰਹਿੰਦਾ ਵਾ। ਇਹਨਾਂ ਦੀ ਘਰ ਵਾਲੀ ਸੀ, ਉਹ ਵੀ ਇਹ ਹਾਲਾਤ ਦੇਖ ਕੇ ਵੀਰ ਨੂੰ ਛੱਡ ਕੇ ਚਲ ਗਈ ਆ। ਵੀਰ ਦੇ ਮੈਨੂੰ ਕਾਫੀ ਫੋਨ ਆਉਂਦੇ ਸੀਗੇ, ਮੇਰੇ ਤੋਂ ਨਾ ਸਮਾਂ ਹੋਣ ਕਰਕੇ ਆਇਆ ਨਹੀਂ ਸੀ ਜਾ ਰਿਹਾ ਇੱਥੇ। ਤੇ ਮੈਂ ਪਹਿਲਾਂ ਵੀ ਗਰੁੱਪ ਦੇ ਵਿੱਚ ਵੀਰਾਂ ਭਰਾਵਾਂ ਨੂੰ ਬੇਨਤੀ ਕੀਤੀ, ਜਿੰਨੇ ਵੀ ਆਪਾਂ ਜੋਗੇ ਹੈਗੇ ਆ, ਇਸ ਵੀਰ ਦਾ ਜਿਹੜਾ ਇਲਾਜ ਆ ਉਹ ਕਰਾ ਦਈਏ। ਜਿਹੜੀ ਅੱਜ ਮੈਨੂੰ ਵੀਡੀਓ ਦੀ ਭੇਜੀ ਸੀ, ਉਹ 'ਚ ਬਾਹਲੇ ਬੁਰੇ ਹਾਲਾਤ ਸੀ। ਮੈਨੂੰ ਅਚਾਨਕ ਇਸੇ ਟਾਈਮ ਆਉਣਾ ਪਿਆ ਇੱਥੇ। ਮੈਂ ਕਿਹਾ ਚਲ ਸੰਗਤ ਮੂਹਰੇ ਇੱਕ ਵਾਰੀ ਫੇਰ ਬੇਨਤੀ ਕਰ ਦਿੰਦੇ, ਜਿਹੜੇ ਵੀਰ ਵੀ ਇਸ ਪਰਿਵਾਰ ਦਾ ਜਿਹੜਾ ਇਲਾਜ ਆ ਉਹ ਕਰਾ ਸਕਣ। ਵੀਰ ਨੇ ਪਤਾ ਵੀ ਕੀਤਾ ਸੀਗਾ, ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਡਾਕਟਰਾਂ ਨੇ ਇਸ ਵੀਰ ਦਾ ਖਰਚਾ ਦੱਸਿਆ ਵਾ, ਤੇ ਚਾਰ ਹਜ਼ਾਰ ਰੁਪਇਆ ਵੀਰ ਦੱਸਦਾ ਸੀ, ਕਹਿੰਦਾ ਚਾਰ ਹਜ਼ਾਰ ਦਾ ਟੀਕਾ ਵਾ ਜਿਹੜਾ ਉਹ ਸਟਾਰਟਿੰਗ ਦਾ ਲੱਗਣਾ ਵੀਰ ਜੀ, ਚਾਰ ਹਜ਼ਾਰ ਰੁਪਏ ਦਾ ਟੀਕਾ ਜਿਹੜਾ ਡੇਲੀ ਲੱਗਣਾ ਵਾ ਇਸ ਵੀਰ ਨੂੰ, ਤੇ ਇਲਾਜ ਦਾ ਚਾਲੀ ਪੰਜਾਹ ਹਜ਼ਾਰ ਰੁਪਏ ਡਾਕਟਰ ਨੇ ਦੱਸਿਆ ਵਾ।
ਹਾਂਜੀ।
ਤੇ ਜਿੰਨੇ ਵੀ ਮੇਰਾ ਵੀਰ ਭਰਾ ਇਸ ਪਰਿਵਾਰ ਦੀ ਜਿਹੜੀ ਮਦਦ ਆ ਕਰ ਸਕਦੇ ਆ, ਜਰੂਰ ਸੰਪਰਕ ਕਰਿਓ। ਸਕਰੀਨ ਉੱਤੇ ਵੀਰ ਦਾ ਆਪਾਂ ਨੰਬਰ ਆ ਜਿਹੜਾ ਚਲਾ ਦੇਵਾਂਗੇ ਤੇ ਆਪਣਾ ਵੀ ਚਲਾ ਦੇਵਾਂਗੇ। ਜੇ ਵੀਰ ਇਸ ਪਰਿਵਾਰ ਦੀ ਜਿੰਨੀ ਵੀ ਹੈਲਪ ਕਰ ਸਕਦੇ ਆ, ਜਰੂਰ ਕਰਿਓ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਕਿਉਂਕਿ ਤਿਉਹਾਰ ਚੱਲਦੇ ਪਏ ਨੇ, ਸਾਰੇ ਵੀਰ ਆਪਣੇ ਘਰੇ ਖੁਸ਼ੀਆਂ ਮਨਾ ਰਹੇ, ਵੀਰ ਇਲਾਜ ਪਿੱਛੋਂ ਘਰੇ ਬੈਠਾ ਵਾ। ਇੰਨੀ ਕੁ ਆਪਾਂ ਹੈਲਪ ਕਰ ਸਕਦੇ ਆ, ਸੌ ਸੌ ਦੋ ਸੌ ਦੋ ਵੀ ਪਾਈਏ ਨਾ, ਇਸ ਵੀਰ ਦਾ ਇਲਾਜ ਆ ਜਿਹੜਾ ਹੋ ਸਕਦਾ ਵਾ।
ਦਸ ਦਸ ਵੀਹ ਵੀਹ ਜਿੰਨੇ ਵੀ ਹੋ ਸਕੇ।
ਤੇ ਹਾਂਜੀ, ਬਿਲਕੁਲ ਬਿਲਕੁਲ, ਜਿੰਨੀ ਵੀ ਆਪ ਜੀ ਹੈਲਪ ਇਸ ਵੀਰ ਦੀ ਕਰ ਸਕਦੇ ਹੋ, ਜੇ ਸਿੱਧਾ ਆ ਕੇ ਵੀ ਕਰ ਸਕਦੇ, ਮੇਰੇ ਤੋਂ ਫੋਨ ਕਰਕੇ ਇਸ ਵੀਰ ਦਾ ਐਡਰੈਸ ਲੈ ਸਕਦੇ ਹੋ।
ਮੈਂ ਕਿਹਾ ਦਸ ਦਸ ਵੀਹ ਵੀਹ ਰੁਪਏ ਜਿੰਨੀ ਵੀ ਹੋ ਸਕੇ।
ਵੀਰ ਕਹਿੰਦਾ ਮੇਰਾ ਇਲਾਜ ਕਰਾ ਦਿਓ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਰੋਟੀ ਪਾਣੀ ਮੈਂ ਆਪੇ ਕਮਾ ਕਮਾ ਕੇ ਖਾਣ ਲੱਗ ਜਾਣਾ। ਵੀਰ ਡਰਾਈਵਰੀ ਕਰਦਾ ਵਾ, ਰੋਟੀ ਪਾਣੀ ਬਣਾ ਲੈਂਦਾ, ਬਸ ਇਲਾਜ ਪਿੱਛੋਂ ਵੀਰ ਘਰੇ ਬੈਠਾ ਹੈ। ਕਿੰਨਾ ਚਿਰ, ਸਾਲ ਹੋ ਗਿਆ, ਪਹਿਲਾਂ ਵੀ ਦੱਸਿਆ ਸੀ ਵੀਰ ਨੇ, ਸਾਲ ਹੋ ਚੁੱਕਿਆ ਵੀਰ ਘਰੇ ਬੈਠਾ ਬਿਮਾਰੀ ਕਰਕੇ।
ਸਾਲ ਹੀ ਹੋ ਗਿਆ।
ਤੇ ਜਿੰਨੇ ਵੀ ਵੀਰ ਇਸ ਪਰਿਵਾਰ ਦੀ ਹੈਲਪ ਕਰ ਸਕਦੇ ਆ, ਬੇਨਤੀ ਆ ਸਾਰੇ ਵੀਰਾਂ ਨੂੰ। ਵੀਰ ਜੀ, ਬਾਕੀ ਤੁਸੀਂ ਦੱਸ ਦਿਓ, ਬਾਕੀ ਲਾਗੇ ਲੈ ਕੇ ਵੀਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੇਰਾ ਬਹੁਤ ਬੁਰਾ ਹਾਲ ਹੈ ਜੀ। ਮੇਰਾ ਸਾਲ ਹੀ ਹੋ ਗਿਆ ਜੀ। ਜੋ ਮੈਂ ਕਮਾਇਆ ਸੀਗਾ, ਜੋ ਮੈਂ ਕਮਾਇਆ ਸੀਗਾ, ਮੇਰਾ ਸਭ ਲੱਗ ਗਿਆ ਜੀ।
ਹੱਥ ਦਿਖਾ ਦੇ ਮਾੜਾ ਜਿਹਾ ਇੱਕ ਵਾਰ ਫਿਰ, ਕੋਈ ਨਹੀਂ।
ਹੁਣ ਮੇਰੀ ਬਾਂਹ ਜਹਾਨ ਦੀ, ਹੁਣ ਮੈਂ ਜਮਾਂ ਹੀ ਘਰੇ ਬੈਠ ਰਿਹਾ ਬਾਈ। ਮੇਰਾ ਬਹੁਤ ਔਖਾ ਜੀ, ਮੇਰਾ ਦਿਨੋਂ ਦਿਨ ਕੰਮ ਵਧੀ ਜਾ ਰਿਹਾ ਜੀ।
ਇਲਾਜ ਇਲਾਜ ਕਰਾਇਆ ਜਾਵੇ ਬਸ ਵੀ ਮੇਰਾ ਇਲਾਜ ਕਰਾ ਦਿਓ।
ਇਲਾਜ ਕਰਾ ਦਿਓ ਜੀ ਮੇਰਾ, ਬਹੁਤ ਹੱਥ ਜੋੜ ਕੇ ਬੇਨਤੀ ਆ।
ਇੱਕ ਵਾਰ ਹੱਥ ਦਿਖਾ ਦੇ ਫੇਰ ਸਾਨੂੰ, ਕੋਈ ਨਹੀਂ।
ਤੇ ਬਾਕੀ ਵੀਰ ਦਾ ਹੀ ਘਰ ਵਾਲੀ ਸੀ ਜਿਹੜੀ, ਉਹ ਵੀ ਜਿਹੜੀ ਛੱਡ ਕੇ ਵੀਰ ਦੀ ਚੱਲ ਗਈ ਹੋਈ ਆ ਘਰੋਂ ਇਸ ਪ੍ਰੋਬਲਮ ਕਰਕੇ।
ਹਾਂ, ਚਲੇ ਗਈ ਆ। ਇੱਕ ਵਾਰ ਨੇੜੇ ਆ ਕੇ, ਇੱਕ ਵਾਰ ਨਹੀਂ, ਇੱਕ ਵਾਰ ਉਹਦਾ ਕੋਈ ਗੱਲ ਨਹੀਂ।
ਬਸ ਰਹਿਣ ਦੋ ਵੀਰੇ, ਮੈਂ ਬਾਕੀ ਵੀਡੀਓ ਲਾ ਦਿੰਦਾ ਜਿਹੜੀ ਤੁਸੀਂ ਮੈਨੂੰ ਪਹਿਲਾਂ ਭੇਜੀ ਹੈ ਨਾ।
ਇੱਕ ਵਾਰ ਮੈਂ ਕਹਿੰਦਾ ਫੇਰ ਇਹ ਇਹ
ਨਹੀਂ ਨਹੀਂ, ਮੈਂ
ਨਾ ਨਾ ਬਸ।
ਚੱਲਦੀ ਵੀਡੀਓ 'ਚ ਬਸ ਠੀਕ।
ਵੀਡੀਓ ਲਾ ਦੂੰਗਾ ਉੱਤੇ। ਬਾਕੀ ਸੰਗਤ ਨੂੰ ਬੇਨਤੀ ਹੈ ਜੀ, ਆਪਣਾ ਨੰਬਰ ਹੈਗਾ ਬਾਹਠ ਅੱਠ ਸੌ ਤੇਤੀ ਇੱਕੀ ਛੇ ਸੌ ਬਾਰਾਂ। ਜੇ ਵੀ ਇਸ ਵੀਰ ਤੱਕ ਕੋਈ ਪਹੁੰਚ ਕਰ ਸਕਦਾ, ਮੇਰੇ ਤੋਂ ਵੀਰ ਦਾ ਐਡਰੈਸ ਲੈ ਸਕਦਾ। ਲਹਾਰੇ ਰੇਰੂ ਸਾਹਿਬ ਗੁਰਦੁਆਰੇ ਦੇ ਬਿਲਕੁਲ ਹੀ ਬੈਕ ਸਾਈਡ ਵੀਰ ਦਾ ਘਰ ਆ।
ਤੇ ਆਹ ਬਾਕੀ ਇਸੇ ਮਹੱਲੇ ਦੇ ਵੀਰ ਭਰਾ ਭੈਣਾਂ ਖਲੋਤੀਆਂ ਨੇ ਤੇ ਇਹ ਵੀ ਵੀ ਕਹਿ ਰਿਹਾ ਕਿ ਅਸੀਂ ਜਿੰਨੀ ਵੀ ਮਦਦ ਆ ਜਿਹੜੀ ਕਰਾਂਗੇ, ਜ਼ਰੂਰ ਕਰਾਂਗੇ। ਤੇ ਬਾਕੀ ਸੰਗਤ ਦੇ ਸਹਿਯੋਗ ਦੀ ਸਾਨੂੰ ਬਹੁਤ ਹੀ ਜ਼ਿਆਦਾ ਲੋੜ ਹੈ, ਇਹੋ ਜਿਹੇ ਪਰਿਵਾਰ ਦੀ ਮਦਦ ਆ ਜਿਹੜੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।